ਇੱਕ ਵਾਰ ਇੱਕ ਰਾਜਾ ਜੰਗਲ ਵਿੱਚ ਆਪਣੇ ਸੈਨਿਕਾਂ ਨਾਲ ਸ਼ਿਕਾਰ ਕਰਨ ਗਿਆ। ਜਾਂਦੇ ਜਾਂਦੇ ਨੂੰ ਰਾਹ ਵਿੱਚ ਇੱਕ ਸਾਧੂ ਸਮਾਧੀ ਲਾਈ ਬੈਠਾ ਮਿਲਿਆ। ਰਾਜੇ ਨੇ ਹੰਕਾਰ ਨਾਲ ਕਿਹਾ, "ਓਏ ਪਖੰਡੀ, ਤੈਨੂੰ ਨਹੀਂ ਪਤਾ ਰਾਜਾ ਤੇਰੇ ਅੱਗੇ ਖੜਾ ਏ, ਉੱਠ ਕੇ ਨਮਸਕਾਰ ਕਰ।" ਪਰ ਸਾਧੂ ਅੱਖਾਂ ਮੀਚੀ ਰੱਬ ਦੀ ਭਗਤੀ ਕਰਦਾ ਰਿਹਾ। ਰਾਜਾ ਬਹੁਤ ਗੁੱਸੇ ਵਿੱਚ ਆਇਆ ਤੇ ਉਸਨੇ ਕਿਹਾ, "ਸੈਨਿਕੋ, ਇਸ ਪਖੰਡੀ ਨੂੰ ਚੁੱਕ ਕੇ ਸਮੁੰਦਰ ਵਿੱਚ ਸੁੱਟ ਦਿਓ।" ਸੈਨਿਕਾਂ ਨੇ ਸਾਧੂ ਨੂੰ ਚੁੱਕ ਕੇ ਪਾਣੀ ਵਿੱਚ ਸੁੱਟ ਦਿੱਤਾ। ਪਾਣੀ ਵਿੱਚ ਡੁੱਬਦਾ ਹੋਇਆ ਸਾਧੂ ਬੋਲਿਆ, "ਐ ਹੰਕਾਰੀ ਰਾਜਾ, ਮੈਂ ਤੈਨੂੰ ਸ਼ਰਾਪ ਦਿੰਦਾ ਹਾਂ ਕਿ ਤੂੰ ਵੀ ਕੁਝ ਦਿਨਾਂ ਵਿੱਚ ਪਾਣੀ ਵਿੱਚ ਡੁੱਬ ਕੇ ਹੀ ਮਰੇਂਗਾ।" ਰਾਜਾ ਸਾਧੂ ਦਾ ਸ਼ਰਾਪ ਸੁਣ ਕੇ ਕੰਬ ਗਿਆ। ਉਸੇ ਸਮੇਂ ਸ਼ਿਕਾਰ ਖੇਡਣਾ ਛੱਡ ਕੇ ਆਪਣੇ ਮਹਿਲ ਵਿੱਚ ਆ ਗਿਆ ਤੇ ਰਾਣੀ ਨੂੰ ਆ ਕੇ ਸਾਧੂ ਵੱਲੋਂ ਦਿੱਤੇ ਸ਼ਰਾਪ ਬਾਰੇ ਦੱਸਿਆ। ਰਾਣੀ ਰਾਜੇ ਦੀ ਗੱਲ ਸੁਣ ਕੇ ਰੋਣ ਪਿੱਟਣ ਲੱਗ ਪਈ। ਦੂਸਰੇ ਦਿਨ ਰਾਜੇ ਨੇ ਆਪਣੇ ਸਾਰੇ ਮੰਤਰੀਆਂ ਨੂੰ ਦਰਬਾਰ ਵਿੱਚ ਬੁਲਾਇਆ ਤੇ ਸਾਧ ਦੁਆਰਾ ਦਿੱਤੇ ਸ਼ਰਾਪ ਤੋਂ ਬਚਣ ਲਈ ਕੋਈ ਉਪਾਅ ਲੱਭਣ ਬਾਰੇ ਕਿਹਾ। ਹਰੇਕ ਮੰਤਰੀ ਨੇ ਰਾਜੇ ਨੂੰ ਹੌਸਲੇ ਭਰੇ ਸ਼ਬਦ ਕਹੇ। ਕੋਈ ਕਹਿੰਦਾ ਸਾਧੂ ਤਾਂ ਮੂਰਖ ਹੁੰਦੇ ਹਨ, ਕੋਈ ਕਹਿੰਦਾ ਇਹਨਾਂ ਦੇ ਕਹੇ ਤੇ ਕੁਝ ਨਹੀਂ ਹੁੰਦਾ। ਪਰ ਰਾਜੇ ਦੇ ਅੰਦਰ ਮੌਤ ਦਾ ਡਰ ਬੈਠਾ ਹੋਣ ਕਰਕੇ ਕਿਸੇ ਵੀ ਮੰਤਰੀ ਦੇ ਸ਼ਬਦ ਉਸ ਨੂੰ ਹੌਸਲਾ ਨਾ ਦੇ ਸਕੇ। ਰਾਜੇ ਦੀ ਭੁੱਖ ਪਿਆਸ ਮਿਟ ਗਈ, ਰਾਤਾਂ ਦੀ ਨੀਂਦ ਉੱਡ ਗਈ। ਆਖਰ ਉਹ ਆਪਣੇ ਧਾਰਮਿਕ ਗੁਰੂ ਕੋਲ ਉਸ ਦੀ ਕੁਟੀਆ ਵਿੱਚ ਗਿਆ। ਜਾ ਕੇ ਆਪਣੇ ਗੁਰੂ ਨੂੰ ਸ਼ਰਾਪ ਵਾਲੀ ਸਾਰੀ ਗੱਲ ਦੱਸੀ ਤਾਂ ਉਸ ਦਾ ਧਾਰਮਿਕ ਗੁਰੂ ਆਖਣ ਲੱਗਾ, "ਰਾਜਨ, ਸਾਧੂ ਤਾਂ ਰੱਬ ਦਾ ਰੂਪ ਹੁੰਦੇ ਹਨ, ਉਹਨਾਂ ਦਾ ਦਿੱਤਾ ਸ਼ਰਾਪ ਮਿਟਦਾ ਨਹੀਂ।" ਰਾਜਾ ਗੁਰੂ ਦੀ ਗੱਲ ਸੁਣ ਕੇ ਵਾਪਸ ਆਪਣੇ ਮਹਿਲ ਵਿੱਚ ਆ ਗਿਆ। ਕੁਝ ਦਿਨ ਬੀਤ ਗਏ। ਰਾਜਾ ਆਪਣੇ ਮੰਤਰੀਆਂ ਨਾਲ ਦਰਬਾਰ ਵਿੱਚ ਬੈਠਾ ਸੀ ਕਿ ਇੱਕ ਸੈਨਾਪਤੀ ਨੇ ਦਰਬਾਰ ਵਿੱਚ ਆ ਕੇ ਕਿਹਾ, "ਮਹਾਰਾਜ, ਗੁਆਂਢ ਦੇਸ਼ ਦੇ ਰਾਜੇ ਨੇ ਆਪਣੀ ਸੈਨਾ ਤੇ ਹਮਲਾ ਕਰ ਦਿੱਤਾ ਹੈ। ਉਹ ਛੇਤੀ ਹੀ ਮਹਿਲ ਤੱਕ ਪਹੁੰਚ ਜਾਵੇਗਾ।" ਸੈਨਾਪਤੀ ਦੀ ਗੱਲ ਸੁਣ ਕੇ ਰਾਜਾ ਮੌਤ ਦਾ ਖਿਆਲ ਭੁੱਲ ਗਿਆ। ਉਸਨੇ ਨਗਰ ਤੋਂ ਬਾਹਰ ਕਿਲੇ ਵਿੱਚ ਵੈਰੀ ਦਾ ਮੁਕਾਬਲਾ ਕਰਨ ਬਾਰੇ ਕਿਹਾ। ਦੋਹਾਂ ਰਾਜਿਆਂ ਦੀ ਸੈਨਾ ਵਿਚਕਾਰ ਘਮਸਾਣ ਦਾ ਯੁੱਧ ਹੋਇਆ। ਯੁੱਧ ਵਿੱਚ ਦੂਸਰੇ ਦੇਸ਼ ਦਾ ਰਾਜਾ ਹਾਰ ਗਿਆ। ਜਿੱਤ ਦੀ ਖੁਸ਼ੀ ਨੇ ਸਾਧੂ ਦਾ ਸ਼ਰਾਪ ਭੁਲਾ ਦਿੱਤਾ। ਜਿੱਤ ਦੇ ਜਸ਼ਨ ਮਨਾਉਂਦਾ ਰਾਜਾ ਮਹਿਲ ਵੱਲ ਆ ਰਿਹਾ ਸੀ। ਰਾਸਤੇ ਵਿੱਚ ਉਸ ਨੂੰ ਪਿਆਸ ਲੱਗੀ। ਰਾਜਾ ਨਦੀ ਦੇ ਕੰਢੇ ਪਾਣੀ ਪੀਣ ਲਈ ਰੁਕ ਗਿਆ। ਰਾਜਾ ਘੋੜੇ ਤੋਂ ਉਤਰ ਕੇ ਨਦੀ ਵਿੱਚ ਪਾਣੀ ਪੀਣ ਲੱਗਾ। ਜਦ ਪਾਣੀ ਪੀ ਕੇ ਵਾਪਸ ਆਉਣ ਲੱਗਾ ਤਾਂ ਰਾਜੇ ਦਾ ਘੋੜਾ ਪਿਆਸਾ ਹੋਣ ਕਾਰਨ ਪਾਣੀ ਪੀਣ ਲਈ ਨਦੀ ਵੱਲ ਦੌੜਿਆ। ਘੋੜਾ ਭੱਜਿਆ ਜਾਂਦਾ ਰਾਜੇ ਵਿੱਚ ਲੱਗਾ। ਰਾਜਾ ਜਾ ਕੇ ਨਦੀ ਵਿੱਚ ਡਿੱਗ ਗਿਆ। ਸੈਨਿਕਾਂ ਨੇ ਰਾਜੇ ਨੂੰ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ, ਪਰੰਤੂ ਪਾਣੀ ਵਿੱਚ ਡੁੱਬ ਕੇ ਰਾਜੇ ਦੀ ਮੌਤ ਹੋ ਗਈ। ਸਾਧੂ ਦਾ ਦਿੱਤਾ ਸ਼ਰਾਪ ਪੂਰਾ ਹੋ ਗਿਆ। ਧੰਨਵਾਦ।